ਇੱਕ ਸ਼ਾਰਟ ਵੀਡੀਓ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਰਹੇ ਆ, ਬਿਲਕੁਲ ਤਾਜੀ ਸੱਜਰ ਸੂਈ ਆ, ਮਗਰ ਵੱਛਾ ਮੇਲ ਕਾਫ। ਦੂਜਾ ਸੂਆ ਵੱਛੀ ਆ ਰਵੇਲ ਕੇ ਪਹਿਲਾਂ ਹੀ ਆ?
ਰਾਜ ਸਾਹਿਬ, ਦੂਜਾ ਸੂਆ ਵਾ।
ਠੀਕ ਆ ਬਈ।
ਤੇ ਇਸ ਟਾਈਮ ਦੂਜਾ ਦਿਨ ਇਹਨੂੰ ਸੂਈ ਨੂੰ ਆ।
ਠੀਕ ਹੈ।
ਬੌਲਾ ਇਹਦੇ ਥੱਲੇ 9-10 ਕਿਲੋ।
9-10 ਕਿਲੋ ਬੋਲਾ।
12 ਕਿਲੋ ਤੇ ਨਾਰਮਲ ਚੱਲੂਗੀ।
ਠੀਕ ਹੈ ਜੀ।
ਫੈਟ ਇਹਦੀ 5-5।
ਠੀਕ ਹੈ।
ਕੋਈ ਵੀ ਸੱਜਣ ਕਢਵਾ ਸਕਦਾ, ਪਿਛਲੇ ਸੂਏ ਵੀ ਆਪਣੇ ਸੱਜਣਾ ਕੋਲੋਂ ਆਈ ਆ।
ਠੀਕ ਹੈ ਜੀ।
ਕਿਉਂਕਿ ਇੱਕ ਮੱਝ ਆ ਇਹ, ਗਾਂ ਨਹੀਂ।
ਠੀਕ ਆ। ਲਓ ਜੀ।
ਤੇ ਰਾਜਾ, ਇੱਕ ਚੀਜ਼ ਜ਼ਰੂਰ ਦੱਸੀਏ, ਇਹਦੇ ਨਾਲ ਫੋਰ ਛਾਂਗ ਲੱਗੀ, ਮਗਰਲਾ ਥਣ ਜਿਹੜਾ ਪੰਜਵਾਂ ਲੱਗਾ ਵਾ।
ਹਾਂਜੀ।
ਠੀਕ ਹੈ, ਉਹਦੇ ਵਿੱਚੋਂ ਦੋ ਚਾਰ ਧਾਰਾਂ ਆਉਂਦੀਆਂ।
ਠੀਕ ਆ।
ਤੇ ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ।
ਕਿੰਨਾ ਕਰਤਾ ਵੀਰੇ?
ਰਾਜਾ, ਮੁੱਲ ਇਹਦਾ 24.5, ਉਹਦੇ ਚੋਂ ਮਾਣ ਤਾਨ ਕਰ ਦਾਂਗੇ ਆਪਾਂ ਘਰ ਆਏ ਸੱਜਣਾ ਦਾ।
ਹਾਂ। ਹਾਂ। ਲਓ ਜੀ, 24,500 ਦੇ ਵਿੱਚੋਂ ਵੀ ਮਾਣ ਤਾਨ ਹੋ ਜਾਊਗਾ।
23,000 ਦੀ ਦੇ ਦਾਂਗੇ।
ਸੱਜਰ ਤਾਜੀ ਸੂਈ ਆ ਕਰਮਾਂ ਵਾਲੀ, ਠੀਕ ਆ ਜੀ। ਦੂਜਾ ਤੀਜਾ ਦਿਨ ਆ, ਬਾਕੀ ਤੁਹਾਨੂੰ ਡਿਟੇਲ ਦੇ ਹੀ ਦਿੱਤੀ ਆ। ਥਣ ਬਾਕੀ ਤੁਹਾਡੇ ਸਾਹਮਣੇ ਆ, ਥਣ ਹੱਥੀਂ ਮੁੱਠੀ ਵਾਲਾ ਹੀ ਆ, ਠੀਕ ਆ।
ਬਾਕੀ ਬਿਲਕੁਲ, ਮੁੰਡੇ ਥੱਲੇ ਬਹਿ ਕੇ ਵਿਖਾ ਮਾੜਾ ਗਾਂ ਦੇ।
ਆਹ ਦੇਖੋ ਜੀ, ਆ ਮਗਰ ਵੱਛਾ ਮੇਲ ਕਾਫ ਆ, 24,500 ਐਂਡ ਲੈਣ ਦੇਣ।
ਤੇ
ਬਾਕੀ ਵਿੱਚੋਂ ਥੋੜਾ ਬਹੁਤਾ ਕੋਈ 100 200 ਮੌਕੇ ਤੇ ਚਲੋ ਕੋਈ ਰੱਸਾ ਛੋੜ ਛੜਾਈ ਹੋ ਜਾਊਗਾ, ਕੋਈ ਵੀ ਭਰਾ ਸੰਪਰਕ ਕਰ ਲੇ।
ਹਾਂ, ਆਹ ਦੇਖੋ ਜੀ, ਬਿਲਕੁਲ
ਆਹ ਦੇਖੋ, ਹਾਂ ਠੰਡੀ ਸੀਲ ਉਤਰਾਂ ਵੀ ਬਸਾ ਰੱਸਾ ਕੋਈ ਬੰਗਾ ਕੋਈ ਜੂੜ ਪਾਉਣ ਦੀ ਲੋੜ ਨਹੀਂ।
ਕੋਈ ਆ ਦੇਖੋ ਜੀ, ਕੋਈ ਮਾਰਦੀ ਨਹੀਂ, ਕੋਈ ਕੁਛ ਨਹੀਂ।
ਹਾਂ
ਬਾਕੀ ਰਾਸਿਆ ਇੰਨੇ ਪੈਸਿਆਂ ਦੇ ਵਿੱਚ ਮੱਝ 5.5 6 ਫੈਟ ਆਮ ਮੱਝਾਂ ਦੀ ਆਉਂਦੀ।
ਆ ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਦੱਸੋ ਵੀਡੀਓ ਸੀ, ਪੂਰੀ ਵੀਡੀਓ ਵੀ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਕਰੋ ਸੰਪਰਕ, 24,500 ਦੀ ਹੈ ਵੈੜ ਆ। ਧੰਨਵਾਦ।